ਬਹੁਤ ਸ਼ਕਤੀ ਵਾਲੀ ਜਗ੍ਹਾ ਜੀ ਇਹ। ਇਹ ਕੋਈ ਮਾੜੀ ਮੋਟੀ ਖੜਾਈ ਨਹੀਂ ਜੀ ਹੈਗੀ ਇਹ।
ਅੱਛਾ ਜੀ।
ਰਸੋਈ ਇਹਦੀ ਡਿਊ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਿਜਲੀ 'ਚ ਲੱਗਿਆ ਹੋਇਆ।
ਹਾਂ।
ਉਹ ਇਹਦੀ ਇਹ ਮੈਂ ਕਹਿੰਦਾ ਜ਼ੁਲਮਗੜ੍ਹ ਤੋਂ ਆ।
ਇਹਦੀ ਜਮਾਂ ਨਿਗਾਹ ਬੰਦ
ਦੇਖੋ ਜੀ।
ਅੱਛਾ ਜੀ।
ਹਾਂਜੀ, ਉਦੋਂ ਇਹ ਰਾਮ ਲਛਮਣ ਵੇਲੇ ਦੀ ਇਹ ਦਰਖਤ ਨੇ ਪੁਰਾਣੇ ਆ ਦੇਖੋ।
ਜਿਵੇਂ ਹੁਣ
ਅੱਛਾ ਜੀ।
ਜਿਵੇਂ ਉਹ ਹਾਂਜੀ
ਹਾਂਜੀ।
ਹਾਂਜੀ।
ਜਿਵੇਂ ਆਪਾਂ ਦਾਤਣ ਕਰਦੇ ਕਰਦੇ ਗੱਡਦੀ ਨੀ।
ਪੁਰਾਣੇ ਦਰਖਤ ਨੇ, ਉਦੋਂ ਦੇ ਹੀ ਨੇ ਇਹ। ਇਹ ਕਈ ਦਰਖਤ ਹੈਗੇ ਇੱਥੇ ਡੇਰੇ ਦੇ ਆਲੇ ਦੁਆਲੇ ਨੇ ਆਪਣੇ।
ਕਿਆ ਬਾਤ।
ਹਾਂਜੀ।
ਲੋ ਦੋਸਤੋ ਅਸੀਂ ਸਥਾਨ ਤੇ ਪੁੱਜ ਗਏ ਆ ਤੇ ਬਾਕੀ ਅਸੀਂ ਅੰਕਲ ਜੀ ਕੀ ਨਾਮ ਆ?
ਨੀਵੀਂ ਰੱਬੋ। ਨੀਵੀਂ ਰੱਬੋ।
ਨਿਮੀ ਰੱਬੋ।
ਬਾਬਾ ਡੇਰਾ ਮਾੜੂ ਰਾਮ ਜੀ।
ਅਸੀਂ ਮਾਲਵੇ ਦੀ ਧਰਤੀ ਤੇ ਆ ਮਲੇਰਕੋਟਲੇ ਦੇ ਵਿੱਚ ਘੁੰਮ ਰਹੇ ਆ। ਬਾਬਾ ਜੀ ਕੀ ਇਤਿਹਾਸ ਆ ਸਥਾਨ ਦਾ ਜੀ?
ਇੱਥੇ ਬਾਬਾ ਮਾੜੂ ਰਾਮ ਜੀ ਪਹਿਲਾਂ ਪਹੁੰਚੇ ਸੀਗੇ ਜੀ।
ਅੱਛਾ ਜੀ।
ਇੱਥੇ ਦਰਖਤ ਖੜੇ ਸੀਗੇ। ਦਰਖਤਾਂ ਦੇ ਵਿੱਚ ਬਾਬਾ ਮਾੜੂ ਰਾਮ ਜੀ ਆਏ।
ਹਾਂ।
ਬਾਬਾ ਮਾੜੂ ਰਾਮ ਜੀ ਜਦੋਂ ਕੁਛ ਸਮਾਂ ਬੈਠੇ, ਫਿਰ ਇੱਥੇ ਰਾਮ ਲਛਮਣ ਜੀ ਆ ਗਏ ਨਾਲ ਮਾਤਾ ਸੀਗੀ।
ਅੱਛਾ ਜੀ।
ਤਿੰਨ ਮਹੀਨੇ ਉਹ ਇੱਥੇ ਅਟਕੇ।
ਅੱਛਾ ਜੀ।
ਜਿਹੜੀ ਉਹ ਰਾਮ ਤਲਾਈ ਬਣੀ ਹੋਈ ਆ, ਉਹ ਉਹਨਾਂ ਸਮਿਆਂ ਵੇਲੇ ਦੀ ਉਹਨਾਂ ਦਾ ਪੰਪ ਲਾ ਹੈ ਰਾਮ ਅਸਲ ਰਾਮ ਤਲਾਈ।
ਹਾਂ। ਅੱਛਾ ਜੀ।
ਰਾਮ ਤਲਾਈ ਆ ਨਾ ਜਿਹੜੀ, ਇਹ ਅਸਲ ਰਾਮ ਦੇ ਨਾਂ ਤੇ ਹੀ ਉਹ ਤਲਾਈ ਬਣਾਈ ਗਈ ਆ ਜੀ।
ਹੂੰ। ਅੱਛਾ ਜਦੋਂ ਇਹ ਮਿੱਟੇ ਬਾਬਾ ਜੀ ਇੱਥੇ ਕਹਿੰਦੇ ਮੋਰ ਪੰਛੀ ਬਹੁਤ ਰਹਿੰਦੇ।
ਹਾਂ, ਮੋਰ ਪੰਛੀ ਬਹੁਤ ਰਹਿੰਦਾ ਇੱਥੇ, ਜਾਨਵਰ ਬਹੁਤ ਆਰਾਮ ਕਰਦਾ, ਬਾਬਾ ਜੀ ਦਰਖਤ ਨਹੀਂ ਕੋਈ ਕੱਟਣ ਦਿੰਦੇ, ਬਿਲਕੁਲ ਇਹ ਪਹਿਲਾਂ ਤੇ ਹੀ ਦਰਖਤ ਇਹ ਕੱਟਣ ਨਹੀਂ ਦਿੰਦੇ ਇੱਥੇ।
ਅੱਛਾ ਜੀ।
ਹਾਂ, ਜਿਹੜਾ ਵੀ ਦਰਖਤ ਕੋਈ ਕਿਤੇ ਵੀ ਖੜਾ ਚਾਹੇ, ਉਹਨੂੰ ਬਿਲਕੁਲ ਕੱਟਣ ਦੀ ਇਜਾਜ਼ਤ ਨਹੀਂ ਜੀ ਹੈਗੀ ਬਿਲਕੁਲ ਇਹ ਦਰਖਤਾਂ ਨੂੰ। ਤਾਂ ਹੀ ਇੱਥੇ ਦਰਖਤ ਸਾਰੇ ਆ ਪੁਰਾਣੇ ਦਰਖਤ ਆ ਦੇਖੋ ਜਿਵੇਂ ਆਪਾਂ ਪੁਰਾਣੀਆਂ ਕਦਮਾਂ ਕਹਿੰਦੇ ਆ ਖਣੀ ਇਹ ਕਿੰਨੀਆਂ ਕੁ ਪੁਰਾਣੀਆਂ ਖੜੀਆਂ ਨੇ, ਅਜੇ ਉਵੇਂ ਮੌਜੂਦ ਖੜੀਆਂ ਨੇ ਸਾਰੀਆਂ ਕਦਮਾਂ।
ਜੀ। ਠੀਕ ਆ। ਠੀਕ ਆ ਬਾਬਾ ਜੀ।
ਕੋਈ ਹਵਾ ਨਾ ਗਿਰ ਗਈ ਗਿਰ ਗਈ, ਨਹੀਂ ਕੋਈ ਵਾਸਤਾ ਨਹੀਂ ਹੈਗਾ, ਉਵੇਂ ਹੀ ਖੜੇ ਨੇ ਸਾਰੇ ਦਰਖਤ।
ਠੀਕ ਆ ਆਜੋ ਦੋਸਤੋ ਚੱਲਦੇ ਆ ਹੁਣ ਤੁਹਾਨੂੰ ਨਾਲੋਂ ਨਾਲ ਦਰਸ਼ਨ ਕਰਾਉਣੇ ਆ। ਇਹ ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਵੀ ਸਥਾਨ ਤੇ ਹੈਗਾ ਦੇਖੋ ਇਹ ਰਾਮ ਤਲਾਈ ਦੇ ਵਿੱਚੋਂ ਕਹਿੰਦੇ ਮਿੱਟੀ ਕੱਢ ਕੇ ਹੈ ਨਾ ਇੱਦਾਂ ਲਾਈ ਗਈ ਹੈ ਨਾ ਅੰਕਲ ਜੀ ਕੋਠਿਆਂ ਤੇ।
ਹਾਂਜੀ ਹਾਂ, ਕੁਛ ਲਾਈ ਗਈ, ਕੁਛ ਆਲੇ ਦੁਆਲੇ ਟਰਾਲੀਆਂ ਟਰੈਕਟਰਾਂ ਨਾਲ ਲਾਤੀ।
ਅੱਛਾ ਜੀ।
ਹਾਂਜੀ
ਇੱਧਰ ਦੀ ਵੀ ਰਸਤਾ ਹੋਊਗਾ।
ਹਾਂ, ਇੱਧਰ ਹੀ ਹੈਗਾ ਰਸਤਾ, ਹਾਂ ਹੌਲੀ ਹੌਲੀ।
ਆ ਗਏ ਜੀ ਆ ਗਏ।
ਕਿਉਂ
ਆ ਜਾਓ।
ਤੁਹਾਨੂੰ ਫਿਰ ਪੰਛੀ ਬੈਠੇ ਹੋਣਗੇ ਕੋਈ ਏਦਾਂ ਇਹਦੀ ਲੰਘ ਜੋ ਹੈਗੀ ਪੌੜੀ ਇੱਧਰ ਹੈਗੀ ਆ ਪੌੜੀ ਇੱਧਰ ਦੀ ਵੀਰੇ,
ਇਹ ਕਿੱਧਰ ਦੀ ਆਏ ਤੁਸੀਂ? ਚਲੋ।
ਪੌੜੀ ਤਾਂ ਹੈਗੀ ਲੋਹੇ ਦੀ ਔਖੀ ਹੈ ਚੜ੍ਹਨੀ।
ਚਲੋ ਇੱਧਰ ਇਹ- ਚਾ ਇੱਧਰ ਆ ਜਾਓ ਜੀ ਬਾਬਾ ਜੀ।
ਐਂਦੀ ਆ ਜਾਓ ਫਿਰ, ਐਂਦੀ ਆ ਜਾਓ।
ਫੜਾ ਜੀ। ਆ ਲਓ ਮੇਰਾ ਫਾ ਹੱਥ ਫੜੋ। ਬਾਬਾ ਜੀ ਪੁਰਾਣੇ ਬੂਟੇ ਲੱਗੇ ਹੋਏ ਆ।
ਪੁਰਾਣੇ ਨੇ ਜੀ, ਹਾਂ ਬੂਟੇ ਬਿਲਕੁਲ ਪੁਰਾਣੇ ਨੇ, ਬਹੁਤ ਪੁਰਾਣੇ ਨੇ ਜੀ।
ਹਨਾ? ਇਹ ਦਰਖਤ ਤਾਂ ਕਦੀ ਵੀ ਨਹੀਂ ਦੇਖਿਆ ਆਪਾਂ ਉਧਰ।
ਹਾਂ ਨਹੀਂ ਜੀ ਨਹੀਂ, ਇਹ ਪੁਰਾਣਾ ਕਦਮ ਕਦਮ ਕਦਮਾਂ ਬੋਲਦੇ ਨੇ ਜੀ ਇਹਨੂੰ, ਪੁਰਾਣੇ ਦਰਖਤ ਨੇ ਬਿਲਕੁਲ ਹੀ।
ਅੱਛਾ ਜੀ।
ਹਾਂਜੀ, ਆ ਦੇਖੋ ਜਿਹੜੇ ਵੀ ਕੋਈ ਦਰਖਤ ਹੋ ਗਏ, ਮਤਲਬ ਕਿਸੇ ਨੂੰ ਕੱਟਣ ਦੀ ਕੋਈ ਇਜਾਜ਼ਤ ਨਹੀਂ, ਕਿੱਡਾ ਹੀ ਹੋਗਾ ਉਹਦੇ ਵਾਲੀ ਮਿੱਟੀ ਲਾ ਦੇਣੀ ਆ ਜੀ।
ਠੀਕ ਆ ਜੀ।
ਵਾਹਿਗੁਰੂ ਵਾਹਿਗੁਰੂ। ਤੂੰ ਇੱਥੇ ਆ ਜਾਂਦਾ।
ਬਾਬਾ ਜੀ ਲੱਕੜ ਨਾ ਕਦੇ ਟੁੱਟੀ ਆ ਨਾ ਇਦਾਂ ਉਦਾਂ ਹੀ ਜੰਗਲ ਬਣਿਆ ਆ ਬਿਲਕੁਲ।
ਹਾਂਜੀ। ਹਾਂਜੀ ਹਾਂਜੀ ਹਾਂ। ਪਹਿਲੀ ਗੱਲ ਤੁਹਾਨੂੰ ਇੱਕ ਨਾ ਕਿਤੇ ਕਿਤੇ ਦਰ- ਬਾਬਾ ਦਰਖਤ ਨਹੀਂ ਮਿਲਦਾ ਹੈਗਾ ਜਿੱਥੇ ਮਰਜ਼ੀ ਵਗ ਜਾਓ।
ਸਹੀ ਗੱਲ ਆ ਜੀ।
ਹਾਂਜੀ। ਦਰਖਤਾਂ ਕਰਕੇ ਇਹ ਜਗ੍ਹਾ ਸ- ਦੇਖੋ ਕਿੰਨੀ ਕਾਂਤ ਔਰ ਸ਼ਾਂਤਮਈ ਜਗ੍ਹਾ।
ਬਿਲਕੁਲ ਜੀ।
ਹਾਂਜੀ।
ਬਾਕੀ ਬੰਦੇ ਦੀ ਆਕਸੀਜਨ ਬਹੁਤੀ ਆ ਇੱਥੇ ਦਰਖਤਾਂ ਕਰਕੇ
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ।
ਜਮਾਂ ਹੀ ਆਰਾਮ ਚੱਲ ਗਈ ਆਰਾਮ ਕਰਨ ਆਹ ਦੇਖ ਲੈ ਸੜਕੇ ਬਣਾਤੀ ਫਿਰਦੇ ਨੇ
ਹਾਂ ਸੜਕ ਤੇ ਮਿੱਟੀ ਲਾਈ ਜਾਂਦੇ ਆ ਫਿਰ।
ਦੇਖੋ ਮੈਨੂੰ ਇਹਦਾ ਸੰਤ ਬਾਬਾ ਨੇਕ ਰਾਮ ਜੀ ਪਿੱਛੇ ਰਾਮ ਜ਼ਰੂਰ ਜੋੜਦੇ ਆ ਨਾ।
ਹਾਂਜੀ। ਹਾਂਜੀ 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 ਹਾਂਜੀ
ਉਹਦੇ ਕਰਕੇ ਕਿ ਆ- ਆਏ ਸੀ ਇੱਥੇ।
ਆਏ ਸੀ ਪਹਿਲਾਂ ਪਹਿਲੇ ਜ਼ਮਾਨੇ ਦੇ ਵਿੱਚ ਜੀ ਜਦ ਭਜਨ ਕਰਦੇ ਹੁੰਦੇ ਰਾਮ ਹੀ ਬੋਲਦੇ ਹੁੰਦੇ।
ਹਾਂਜੀ ਹਾਂਜੀ।
ਅੱਛਾ ਜੀ।
ਰਾਮ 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 ਰਾਮ। ਇਹ ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਚਾਰੇ ਯੁੱਗਾਂ ਦੇ ਦੇਵਤਿਆਂ ਦੇ ਇੱਕ ਇੱਕ ਅੱਖਰ ਇਕੱਠਾ ਕਰਕੇ
ਠੀਕ। ਹੂੰ।
ਵਾਹਿਗੁਰੂ ਨਾਮ ਬਣਾਇਆ ਹੈ ਸਮਝ ਗਏ
ਸਵੇਰੋਂ ਔਰ ਸ਼ਾਮ ਨੂੰ ਇੱਥੇ ਮੋਰ ਇੰਨਾ ਇਕੱਠਾ ਹੁੰਦਾ ਜਾਣੀ ਕੰਨ ਪਾਈ ਨਹੀਂ ਸੁਣਦੀ ਇੱਥੇ ਇੰਨਾ ਮੋਰ ਆਉਂਦਾ ਸਵੇਰੇ ਵੀ
ਹਾਂ।
ਜੇ ਚ ਹਾਥੀ ਬੰਦ ਕਰਨ ਵਾਲਾ ਕੰਮ ਕਰਿਆ ਬਾਬੇ ਨਾਨਕ ਨੇ
ਸ਼ਾਮ ਨੂੰ ਵੀ। ਰਾਤ ਨੂੰ ਮਤਲਬ ਇੱਥੇ ਆ ਕੇ ਮੋਰ ਬਾਹਲਾ ਬਹਿੰਦਾ ਜੀ।
ਠੀਕ ਹੈ ਜੀ।
ਚਾਰੇ ਯੁੱਗਾਂ ਦੀ ਭਗਤੀ ਹੋ ਜਾਂਦੀ ਹੈ ਜੇ ਕੇਰਾਂ ਵਾਹਿਗੁਰੂ ਕਹਿ ਦਈਏ ਆਪਾਂ।
ਠੀਕ ਹੈ ਜੀ। ਕਿੱਦਾਂ ਸਾਧੂ ਸੰਤ ਬੈਠੇ ਆ ਨਾ।
ਹਾਂ ਸਾਧੂ ਬਹੁਤ ਆਉਂਦੇ ਆ ਜੀ।
ਹਾਂਜੀ।
ਸਾਧੂ ਬਹੁਤ ਆਉਂਦੇ ਆ ਉਰੇ।
ਆਉਂਦੇ ਆ ਨਾ।
ਸਾਧੂ ਬਹੁਤ ਸਾਧੂ ਆਉਂਦੇ ਆ।
ਕਰਮਵੀਰ
ਹਾਂਜੀ ਬਾਬਾ ਜੀ।
ਉਹ ਮੁੰਡਾ ਹੈ ਬਿਜਲੀ 'ਚ ਲੱਗਿਆ ਹੋਇਆ।
ਹਾਂ।
ਉਹ ਇਹਦੀ ਇਹ ਮੈਂ ਕਹਿੰਦਾ ਜ਼ੁਲਮਗੜ੍ਹ ਤੋਂ ਆ।
ਇਹਦੀ ਜਮਾਂ ਨਿਗਾਹ ਬੰਦ ਹੋ ਗਈ ਨਾ ਜਾਗੋ ਹਰਜੀਤ ਹੈ ਇਹਦੇ ਨਾਲ
ਜਾਗੋਵਾਲ ਤੋਂ ਸੱਚ ਹਾਂ।
ਹਾਂ।
ਉਹ ਸੁੱਚ ਤੇ ਡਿਊਟੀ ਹੁੰਦੀ ਆ ਸੁੱਚ ਤੇ।
ਵੀ ਦੇਖ ਲੈ ਵੀ ਤੂੰ ਮਹਾਰਾਜ ਨੇ ਨਿਗਾਹ ਬਣਾ
ਬਿਲਕੁਲ ਚੱਲ ਗਈ ਨਿਗਾਹ।
ਜਮੋਂ ਓਕੇ
ਅੱਛਾ ਜੀ।
ਬਹੁਤ ਸ਼ਕਤੀ ਵਾਲੀ ਜਗ੍ਹਾ ਜੀ ਇਹ। ਇਹ ਕੋਈ ਮਾੜੀ ਮੋਟੀ ਖੜਾਈ ਨਹੀਂ ਜੀ ਹੈਗੀ ਇਹ।
ਅੱਛਾ ਜੀ।
ਰਸੋਈ ਇਹਦੀ ਡਿਊਟੀ ਸੀ
ਇਹ ਜਿੱਥੇ ਨਲਕਾ ਹੀ ਰਾਜਨ ਲੱਗਾ ਫਿਰ ਤਾਂ ਹੋਣਾ ਹੀ ਆ ਜੀ।
ਹਾਂਜੀ ਹਾਂਜੀ।
ਉਹ ਪ੍ਰਭੂ ਏ ਪ੍ਰਭੂ ਆ ਦੇਖ ਲੈ ਪ੍ਰਭੂ ਦੇ ਦਰਸ਼ਨ ਕਰ ਲੈ। ਹੋਰ ਸੁਣਾ ਕੀ ਹਾਲ? ਠੀਕ ਹੈ।
ਜਦੋਂ ਬੈਠੇ ਹੁੰਦੇ ਨੇ ਐਵੇਂ ਬਸ ਜਿਵੇਂ ਹੁਣ ਮਹਾਂਪੁਰਸ਼ ਇਕੱਠੇ ਹੋਏ ਨੇ, ਇੱਥੇ ਬਹਿ ਕੇ ਭਜਨ ਕਰਨ ਲੱਗ ਗਿਆ ਜਗ੍ਹਾ ਤੇ, ਮਤਲਬ ਉੱਥੇ ਬਹਿ ਕੇ ਭਜਨ ਕਰਨ ਲੱਗ ਗਏ, ਬਸ ਐਂ
ਬਣਾਉਣਾ ਕੀ ਹੈ ਜੀ ਕੀ ਉਹ ਕਰਦੇ ਨੇ।
ਐਂ ਮਤਲਬ ਹਾਂਜੀ, ਇਹ ਇਹ ਫਿਰ ਬਾਬਾ ਮਾੜੂ ਰਾਮ ਜੀ ਨੇ ਯਾਰ ਬਾਬਾ ਗਿਆਨਦਾਸ ਜੀ ਨੇ ਆ ਕੇ ਇਹ ਜਗ੍ਹਾ ਪ੍ਰਗਟ ਕਰੀ ਆ ਜੀ।
ਮਤਲਬ ਉਹ ਬੱਲੇ ਬੱਲੇ। ਪੈਰ ਤਿਲਕਦਾ ਬਾਬਾ ਜੀ ਧਿਆਨ ਨਾਲ।
ਥੋੜਾ ਕੋਈ ਨਾ ਕੋਈ ਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹੌਲੀ ਕਿਤੇ ਕਿ ਚੜਿਓ ਆ ਜਾਓ।
ਹਾਂਜੀ। ਕੀ ਬਾਤ ਹੈ।
ਮਾਰ ਲੋ ਕੈਮਰਾ ਚਾਰ ਚਫੇਰੀ। ਮੋਰ ਹੁਣ ਇੱਥੇ ਆਲੇ ਦੁਆਲੇ ਚੁ- ਚੁਗਣੇ ਗਏ ਹੋਣਗੇ, ਆਲੇ ਦੁਆਲੇ ਹੋਣਗੇ ਮੋਰ ਇੱਥੇ।
ਅੱਛਾ ਜੀ।
ਹਾਂ, ਕਿਉਂ ਐਸ ਕੇ ਵੇਲੇ ਉਹ ਚੁਗਣੇ ਨਿਕਲ ਜਾਂਦੇ ਨੇ ਆਲੇ ਦੁਆਲੇ ਨੂੰ। ਨਾਲ ਆ ਲਾ
ਅੱਛਾ ਜੀ।
ਉਹ ਸਰੂਪ ਉਹਨਾਂ ਦਾ ਮੋਰ ਵਾਲਾ ਜਿਹੜਾ ਹੱਥ ਨਾਲ ਬਣਾਇਆ ਹੋਇਆ ਇਹ।
ਆ
ਲਾ ਲਓ ਜੀ ਮਾੜਾ ਜਿਹਾ। ਅੱਛਾ ਜੀ।
ਬਹਿ ਜਾਓ ਬਹਿ ਜਾਓ ਆਪੇ। ਨਹੀਂ ਬਸ ਆਪੇ ਬਾਬਾ ਜੀ ਦੱਸੂ ਸਭ ਕੁਛ।
ਇਹ ਜੀ ਆਪਣੇ ਬਾਬਾ ਜੀ ਉਰੇ ਆਏ ਸੀਗੇ ਕਾਫੀ ਸਮਾਂ ਪਹਿਲਾਂ।
ਅੱਛਾ ਜੀ।
ਤਾਂ ਉਹਨਾਂ ਦਾ ਜਾਣੀ ਆਉਣ ਜਾਣ ਦਾ ਤਾਂ ਪਤਾ ਨਹੀਂ ਵੀ ਉਹ ਕਿੱਥੋਂ ਆਏ ਸੀਗੇ, ਕਿੱਥੋਂ ਨਹੀਂ।
ਹੂੰ।
ਪਹਿਲਾਂ ਉਹ ਆਏ ਸੀਗੇ ਸਿੱਧਸਰ। ਸਿੱਧਸਰ ਤੋਂ ਬਾਅਦ ਫਿਰ ਉਹ ਆ ਗਏ ਇੱਥੇ ਆਪਣੇ ਰੱਬੋਂ ਪਿੰਡ 'ਚ।
ਹੂੰ।
ਇੱਥੇ ਉਹ ਰਹੇ ਕਾਫੀ ਸਮਾਂ।
ਠੀਕ ਹੈ ਜੀ।
ਨੇ ਉਸ ਵੇਲੇ ਦੇ ਕਦਮ ਦੇ ਆਪਣੇ ਡੇਰੇ ਦੇ ਵਿੱਚ ਕਾਫੀ ਦਰਖਤ ਖੜੇ ਨੇ।
ਹੂੰ।
ਉਹ ਇਹ ਜਾਣੀ ਇਤਿਹਾਸ ਦੇ ਵਿੱਚ ਇਹ ਗੱਲ ਆਉਂਦੀ ਆ, ਮਿਥਿਹਾਸ ਕਹਿ ਲਓ, ਇਤਿਹਾਸ ਕਹਿ ਲਓ, ਵੀ ਜਿਹੜਾ ਕ੍ਰਿਸ਼ਨ ਭਗਵਾਨ ਸੀਗਾ ਵੀ ਉਹ ਇੰਦਰ ਨਾਲ ਯੁੱਧ ਕਰਕੇ ਲੈ ਕੇ ਆਇਆ ਸੀ ਸਵਰਗ ਚੋਂ ਇਹ ਦਰਖਤ ਨੂੰ।
ਅੱਛਾ ਜੀ। ਅੱਛਾ ਜੀ।
ਇਹ ਜਾਣੀ ਜਾਂ ਤਾਂ ਜਿੱਥੇ ਆਪਣੇ ਦਸੇ ਗੁਰੂ ਸਾਹਿਬਾਨ ਚੋਂ ਕੋਈ ਗੁਰੂ ਸਾਹਿਬ ਆਏ ਵੇ ਨੇ, ਜਾਂ ਤਾਂ ਇਹ ਦਰਖਤ ਉੱਥੇ ਮਿਲਦਾ, ਜਾਂ ਜਿੱਥੇ ਕੈਰੋ ਆਪਣੇ ਰਾਮਚੰਦਰ ਜੀ ਜਾਂ ਕ੍ਰਿਸ਼ਨ ਜੀ ਇਹ ਦੇਵਤੇ ਆਏ ਵੇ ਨੇ, ਜਾਂ ਇਹ ਦਰਖਤ ਉੱਥੇ ਮਿਲਦਾ।
ਅੱਛਾ ਜੀ।
ਇਹ ਆਮ ਕਿਸੇ ਨਰਸਰੀ ਚੋਂ ਨਹੀਂ ਮਿਲਦਾ। ਆਮ ਜੇ ਕੋਈ ਇੱਥੋਂ ਪੱਟ ਕੇ ਲੈ ਜਾਊਗਾ ਤਾਂ ਉੱਥੇ ਹਰਾ ਵੀ ਨਹੀਂ ਹੁੰਦਾ, ਇਹ ਸੁੱਕ ਜਾਂਦਾ ਜਾ ਕੇ।
ਅੱਛਾ ਜੀ। ਠੀਕ ਆ।
ਇਹ ਜਿਹੜੀਆਂ ਇਹ ਇਤਿਹਾਸ ਕਥਾਵਾਂ ਨੇ, ਉੱਥੇ ਹੀ ਇਹ ਦਰਖਤ,
ਮਿਲਿਆ ਜਾਂਦਾ।
ਹਾਂ, ਉੱਥੇ ਇਹ ਆਪਣਾ ਵਾਧਾ ਫੁੱਲਦਾ, ਉੱਥੇ ਹੀ ਇਹ ਪੈਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਹੈ ਇਹਦਾ ਕੈਰੋ ਪਾਂਡਵਾਂ ਦੇ ਬਾਰੇ ਪੁਰਾਣਾ ਜਿਹੜਾ ਦੇਵਤਿਆਂ ਨਾਲ ਇਹਦਾ ਜੁੜਦਾ ਇਤਿਹਾਸ ਇਹ ਜਗ੍ਹਾ ਦਾ।
ਤਪ ਕੀਤਾ ਇੱਥੇ ਇਹ?
ਹਾਂਜੀ, ਇੱਥੇ ਗੁਫਾ ਦੇ ਵਿੱਚ ਉਹ ਪੈਂਦੇ ਹੁੰਦੇ ਸੀਗੇ ਅੰਦਰ, ਜਿੱਥੇ ਜੋਤ ਜਗਦੀ ਹੈ ਇੱਥੇ ਉਹ ਸੌਂਦੇ ਪੈਂਦੇ ਰਹੇ ਨੇ ਗੁਫਾ ਦੇ ਵਿੱਚ ਅੰਦਰ।
ਹਾਂਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਉਹ ਗਿਆਨਦਾਸ ਬਾਬਾ ਜੀ ਨੂੰ ਇੱਥੇ ਬਿਠਾ ਕੇ ਗਏ ਸੀਗੇ।
ਠੀਕ ਹੈ ਜੀ।
1960 ਚ ਬਾਬਾ ਗਿਆਨਦਾਸ ਜੀ ਨੇ ਸਰੀਰ ਛੱਡਿਆ। ਉਦੋਂ ਬਾਅਦ ਬਾਬਾ ਨੇਕ ਰਾਮ ਜੀ ਲਸੋਈ ਵਾਲੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੂੰ ਇੱਥੇ ਪੱਗ ਦਿੱਤੀ ਗਈ।
ਜੀ। ਠੀਕ ਹੈ ਜੀ।
ਉਹਨਾਂ ਨੇ ਫਿਰ 63 ਜਾਂ 64 ਦੇ ਵਿੱਚ ਇਹ ਜੰਗੀਰ ਰਾਮ ਬਾਬਾ ਜੀ ਉਹਨਾਂ ਦੇ ਚੇਲੇ ਸੀਗੇ ਸੂਏ ਵਾਲੇ ਸੰਤਾਂ ਦੇ ਪਹਿਲੇ, ਇਹਨਾਂ ਨੇ ਫਿਰ ਉਹਨਾਂ ਨੂੰ ਪੱਗ ਦਿੱਤੀ, ਇਹਨਾਂ ਨੂੰ ਮਹੰਤੀ ਦਿੱਤੀ 1963 64 ਚ।
ਠੀਕ ਹੈ ਜੀ। ਹਾਂਜੀ।
ਉਦੋਂ ਬਾਅਦ ਇਹਨਾਂ ਨੇ ਸਰੀਰ ਛੱਡਿਆ 2013 ਚ, 26 ਜਨਵਰੀ 2013 ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਫਿਰ ਮਹਾਰਾਜ ਨੇ ਮੈਨੂੰ ਮਹੰਤੀ ਦਿੱਤੀ ਹੈ ਡੇਰੇ ਦੀ।
ਠੀਕ ਹੈ ਬਾਬਾ ਜੀ।
ਫਿਰ ਤੋਂ ਬਾਅਦ ਬਾਬਾ ਹਰਦੇਵ ਰਾਮ ਜੀ ਤੇ ਗੱਦੀ ਤੇ ਮੌਜੂਦ ਨੇ ਜੀ ਹੁਣ ਇਸ ਟਾਈਮ।
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸ਼ੁਕਰੀਆ ਜੀ।
ਲੰਗਰ ਦਾ ਵੀ ਪ੍ਰਬੰਧ ਨਾਲੋਂ ਨਾਲ।
ਹਾਂਜੀ ਆ ਜਾਓ ਉੱਪਰ ਆ ਜਾਓ। ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਹੈਗੇ ਬਾਬਾ ਜੀ ਗਏ ਹੋਏ ਆ?
ਬਾਬਾ ਜੀ ਗਏ ਹੋਏ ਨੇ ਆਉਣ ਵਾਲੀ ਨੇ।
ਬਲਜੀਤ ਵੀ ਨਾਲ ਹੀ ਗਿਆ ਹੋਇਆ? ਨਾਲ ਹੀ ਆ? ਕੋਈ ਗੱਲ ਨਹੀਂ।
ਪੰਡਤ ਜੀ ਮਹਾਰਾਜ।
ਅੱਛਾ ਠੀਕ ਆ ਠੀਕ ਆ। ਆ ਜਾਓ ਉੱਪਰ ਆ ਜਾਓ ਆ ਜਾਓ ਉੱਪਰ। ਚੜ੍ਹਦੀ ਕਲਾ।
ਬਲਜੀਤ ਸਿੰਘ ਦਾ ਨਾਲ ਹੀ ਹੈ।
ਅੱਛਾ ਆ ਜਾਂਦੇ ਨੇ ਕੋਈ ਨਾ ਆ ਜਾਂਦੇ ਨੇ। ਆ ਜਾਓ ਜੀ ਉੱਪਰ ਆ ਜਾਓ। ਵਾਹਿਗੁਰੂ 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 ਵਾਹਿਗੁਰੂ। ਵਾਹ।
ਮੋਰ ਪੰਛੀ ਸਭ ਇੱਥੇ ਖੁੱਲੇ ਆਮ ਘੁੰਮਦੇ।
ਹਾਂਜੀ ਸਭ ਬਹੁਤ ਜਾਨਵਰ ਹਾਂਜੀ ਮੋਰ ਵਾਲਾ ਜੀ।
ਅੱਛਾ ਜੀ।
ਹਾਂ ਹਾਂਜੀ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ ਆ ਜਾਓ ਲੰਘਿਓ ਆ ਜਾਓ। ਵਾਹਿਗੁਰੂ ਵਾਹਿਗੁਰੂ। ਇਹ ਮਹਾਂਪੁਰਸ਼ਾਂ ਨੇ ਇਹ ਜਗ੍ਹਾ ਤਿਆਰ ਕਰਵਾਈ ਆ।
ਅੱਛਾ ਆਹ ਕੁੰਡਾ ਜੀ?
ਹਾਂਜੀ।
ਇਹ ਕਾਹਦੇ ਜੀ?
ਇਹ ਕੋਈ ਇਹਨਾਂ ਦੇ ਰੱਖਿਆ ਹੋਊਗਾ ਢੰਡਿਆਈ ਰਗੜ ਨੂੰ।
ਅੱਛਾ ਠੀਕ ਹੈ ਜੀ।
ਹਾਂਜੀ।
ਕਿਆ ਬਾਤ ਹੈ। ਦਰਵੇਸ਼ ਵੀ ਰੱਖੇ ਹੋਏ ਆ।
ਹਾਂਜੀ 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 ਕੁੱਤੇ ਬਹੁਤ ਰੱਖੇ ਹੋਏ ਇੱਥੇ ਬਾਬਾ ਜੀਆਂ ਕੋਲ।